ਹੁਣ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੇ ਸੋਚਿਆ ਉਦੋਂ ਵੀ ਚਲੋ ਇੱਕ ਨਾਰਮਲ ਗੱਲ ਹੈ, ਆਪਾਂ ਕੀ ਕਰਦੇ ਹਾਂ, ਜਾ ਕੇ ਸਭ ਕੁਝ ਮੰਨ ਲੈਂਦੇ ਹਾਂ, ਸਾਰਾ ਮੇਰੀ ਝੋਲੀ ਪਾ ਦਿਓ, ਤੇ ਉਦੋਂ ਬਾਅਦ ਠੀਕ ਹੈ ਜੀ ਤਨਖਾਹ ਲਾ ਦੇਣਗੇ ਥੋੜ੍ਹੀ ਬਹੁਤ ਤੇ ਕੰਮ ਨਿਬੜ ਜੂਗਾ, 10-20 ਦਿਨ 'ਚ ਚੱਲਦੇ ਆਂ।
ਹੂੰ ਹੂੰ
ਇਹ ਗਏ, ਚਿੱਠੀ ਲਿਖੀ, ਸੁਖਬੀਰ ਸਿੰਘ ਬਾਦਲ ਨੇ ਕਿਹਾ ਜੀ ਹਾਂ ਮੈਂ ਸਾਰਾ ਆਪਣੀ ਝੋਲੀ ਪਵਾਉਣਾ, ਬੀਇੰਗ ਏ ਪਰਿਵਾਰ ਦੇ ਮੁਖੀ, ਤੇ ਜੋ ਵੀ ਗੁਨਾਹ ਹੋਏ ਨੇ ਅਸੀਂ ਕਬੂਲ ਕਰਾਂਗੇ।
ਹੂੰ ਹੂੰ
ਤੇ ਹੋ ਗਿਆ ਜੀ, ਇੱਕ ਵਾਰ ਚਲਾ ਗਿਆ, ਮੁੜ ਕੇ ਕਹਿੰਦੇ ਜਥੇਦਾਰ ਬੁਲਾ ਕਿਉਂ ਨਹੀਂ ਰਹੇ, 2-2.5 ਮਹੀਨੇ ਗੁਜ਼ਾਰਤੇ ਤਨਖਾਹ ਲੱਗਣ ਨੂੰ, ਮਤਲਬ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਉਸੇ ਦਿਨ, ਹਾਂ, ਤੇ ਉਦੋਂ ਬਾਅਦ ਤਨਖਾਹ ਨਹੀਂ ਲੱਗ ਰਹੀ।
ਹੂੰ ਹੂੰ ਅਗਸਤ ਦੇ ਮਹੀਨੇ ਦੀ ਗੱਲ ਹੈ। ਹੂੰ
ਉਹਦੇ ਪਿੱਛੇ ਰੀਜਨ ਕੀ?
ਇਹ ਖਿੱਚ ਧੂਹ ਹੋ ਰਹੀ ਸੀ ਕਿਸੇ ਤਰ੍ਹਾਂ ਦੀ।
ਇਹਨਾਂ ਨੂੰ ਰੀਜਨ ਇਹ ਲੱਗ ਰਿਹਾ ਸੀ ਨਹੀਂ ਜਥੇਦਾਰ ਉਹਨਾਂ ਦਾ ਜਿਹੜਾ ਮਾਮਲਾ ਸੀ, ਹੁਣ ਕਿੰਨੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਪਹਿਲਾਂ ਵੀ ਉਹਨਾਂ ਨੇ ਅਪਰੋਚ ਕੀਤਾ ਗਿਆਨੀ ਹਰਪ੍ਰੀਤ ਸਿੰਘ ਤੱਕ, ਜਦੋਂ ਉਹ ਅਕਾਲ ਤਖਤ ਦੇ ਜਥੇਦਾਰ ਸੀ ਤੇ ਇੱਧਰ ਵੀ ਉਹ ਕਹਿ ਰਹੇ ਸੀ ਵੀ ਨਿਮਾਣੇ ਸਿੱਖ ਵਾਂਗ ਅਹੁਦੇ ਛੱਡ ਕੇ ਆਓ,
ਹੂੰ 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 ਹੂੰ
ਫੇਰ ਆਉਂਗੇ ਤੇ ਗੱਲ ਹੋਰ ਹੋ ਸਕਦੀ ਹੈ।
ਹੂੰ ਹੂੰ।